Kerala ਦੇ ਵਿੱਚ ਹੋਏ Landslide ਤੋਂ ਬਾਅਦ ਭਾਰੀ ਤਬਾਹੀ ਮਚੀ ਹੋਈ ਹੈ ਤੇ ਹੁਣ ਤੱਕ ਇਸੇ ਤਬਾਹੀ ਦੇ ਚਲਦਿਆਂ 93 ਲੋਕਾਂ ਦੀ ਜਾਨ ਚਲੇ ਜਾ ਚੁੱਕੀ ਹੈ। ਜਾਰੀ ਮੌਜੂਦਾ ਅੰਕੜਿਆਂ ਦੇ ਮੁਤਾਬਕ ਹੁਣ ਤੱਕ ਮਰਨ ਵਾਲਿਆਂ ਦੀ ਗਿਣਤੀ 93 ਹੋ ਚੁੱਕੀ ਹੈ, ਜਿਸ ਦੇ ਚਲਦਿਆਂ ਅਜੇ ਵੀ ਇੱਥੇ ਰੈਸਕਿਊ ਚਲਾਇਆ ਜਾ ਰਿਹਾ, ਕਿਉਂਕਿ ਅਜੇ ਵੀ ਤਬਾਹੀ ਦਾ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਸੂਬੇ ਨੂੰ ਸਿਹਤਮੰਦ ਬਣਾਉਣ ਲਈ ਹਰ ਅਹਿਮ ਕਦਮ ਚੁੱਕ ਰਹੀ ਹੈ, ਜਿਸ ਤਹਿਤ punjab ਵਾਸੀਆਂ ਨੂੰ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਪਿੰਡਾਂ ਤੇ ਸ਼ਹਿਰਾਂ 'ਚ ਆਮ ਆਦਮੀ ਕਲੀਨਿਕ ਖੋਲ੍ਹੇ ਜਾ ਰਹੇ ਨੇ। ਸੂਬੇ 'ਚ ਹੁਣ ਤੱਕ 842 ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਨੇ। ਇਹਨਾਂ ਕਲੀਨਿਕਾਂ 'ਚ 80 ਤਰ੍ਹਾਂ ਦੀਆਂ ਦਵਾਈਆਂ ਅਤੇ 38 ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ ਤੇ ਲੋਕ ਰੋਜ਼ਾਨਾ ਇਹਨਾਂ ਕਲੀਨਿਕਾਂ ਦਾ ਲਾਹਾ ਲੈ ਰਹੇ ਨੇ।
ਸਾਡੇ ਕੋਲ 70, 60, 70, ਕਈ ਵਾਰੀ 80, 90 ਵੀ ਹੋ ਜਾਂਦੇ ਪੇਸ਼ੈਂਟ, ਪਰ 70 ਕੁ ਤਾਂ ਆ ਹੀ ਜਾਂਦੇ ਆ ਡੇਲੀ। ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਜੋ ਰੂਟੀਨ ਮੈਡੀਸਨ ਸਾਨੂੰ ਸਰਕਾਰ ਵੱਲੋਂ ਉਪਲਬਧ ਨੇ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ। ਸਰਕਾਰ ਵੱਲੋਂ ਫ੍ਰੀ ਔਰ ਫ੍ਰੀ ਸਰਵਿਸ ਸਭ ਨੂੰ ਦੇ ਰਹੇ ਹਾਂ, ਔਰ ਲੋਕ ਕਾਫੀ ਸੈਟਿਸਫਾਈਡ ਨੇ ਕਿ ਸਾਨੂੰ ਫ੍ਰੀ ਸਰਵਿਸ ਡੋਰ ਸਟੈਪ 'ਤੇ ਮਿਲ ਰਹੀ ਹੈ, ਘਰ ਦੇ ਨੇੜੇ ਹੀ ਸਾਨੂੰ ਸੇਵਾਵਾਂ ਮਿਲ ਰਹੀਆਂ।
ਮੇਰਾ ਨਾਮ ਸ਼ੈਲੇਂਦਰ ਕੁਮਾਰ ਹੈ ਜੀ। ਇਹ punjab ਸਰਕਾਰ ਨੇ ਜਿਹੜੇ ਆ ਕਲੀਨਿਕ ਖੋਲ੍ਹੇ ਆ, ਬਹੁਤ ਵਧੀਆ ਕੰਮ ਕੀਤਾ ਹੈਗਾ। ਜਿਹੜੇ ਦੂਸਰੇ ਹਸਪੀਟਲ ਵਾਲੇ 'ਚ ਬਹੁਤ ਪੈਸੇ ਲੈਂਦੇ ਆ, ਠੀਕ ਹੈ ਜੀ। ਇੱਥੇ ਸਾਰੀ ਸੁਵਿਧਾ ਹੈਗੀ ਹੈ ਤੇ ਇੱਥੇ ਆਓ ਤੇ ਆਪਣਾ ਪੈਸੇ ਵੀ ਬਚਾਓ, ਆਪਣਾ ਟ੍ਰੀਟਮੈਂਟ ਵਧੀਆ ਕਰਵਾਓ।
ਮੰਜ਼ਰ ਜਿਹੜਾ ਉਹ ਬੇਹੱਦ ਇੱਥੇ ਬਣਿਆ ਹੋਇਆ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਲਗਾਤਾਰ ਨਾਲ ਦੇ ਨਾਲ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ Kerala ਦੇ ਇਸ ਇਲਾਕੇ ਦੇ ਵਿੱਚ, ਵਾਇਨਾਡ ਜ਼ਿਲ੍ਹੇ ਦੇ ਵਿੱਚ ਮੇਪਾੜੀ ਦੇ ਕੋਲ ਪਹਾੜੀ ਇਲਾਕੇ ਦੇ ਵਿੱਚ Landslide ਹੋਈ ਹੈ। Landslide ਤੋਂ ਬਾਅਦ ਲਗਾਤਾਰ ਇੱਥੇ ਰੈਸਕਿਊ ਕੀਤਾ ਜਾ ਰਿਹਾ ਤੇ ਲੋਕਾਂ ਨੂੰ, ਜਿਹੜੇ ਲੋਕ ਅਜੇ ਵੀ ਮਲਬੇ ਹੇਠ ਫਸੇ ਹੋਏ ਨੇ, ਉਹਨਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਨੇ। ਮੌਕੇ ਤੇ NDRF ਦੀਆਂ ਟੀਮਾਂ ਲੱਗੀਆਂ ਹੋਈਆਂ ਨੇ ਤੇ ਨਾਲ ਹੀ ਭਾਰਤੀ ਹਵਾਈ ਫੌਜ ਦੇ Helicopter ਦੇ ਜ਼ਰੀਏ ਫਸੇ ਹੋਏ ਲੋਕਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਤਾਂ ਕਿ ਜਿੰਨਾ ਸੰਭਵ ਹੋ ਸਕੇ ਓਨਾ ਹੀ ਵੱਧ ਤੋਂ ਵੱਧ ਲੋਕਾਂ ਨੂੰ ਬਚਾਇਆ ਜਾ ਸਕੇ। ਇੱਕ ਜੇਕਰ ਆਪਾਂ ਜਾਰੀ ਅੰਕੜਿਆਂ ਤੇ ਨਜ਼ਰ ਮਾਰੀਏ ਤਾਂ ਦੱਸਿਆ ਜਾ ਰਿਹਾ ਕਿ ਅਜੇ ਵੀ 400 ਦੇ ਕਰੀਬ ਲੋਕ ਇੱਥੇ ਫਸੇ ਹੋਏ ਨੇ, ਜਿਨ੍ਹਾਂ ਦੇ ਘਰ ਤਬਾਹ ਹੋ ਚੁੱਕੇ ਨੇ ਤੇ ਜਿਹੜਾ ਮਲਬਾ Landslide ਦੇ ਨਾਲ ਫੈਲਿਆ, ਉਸੇ ਮਲਬੇ ਦੇ ਹੇਠ ਲੋਕ ਫਸੇ ਹੋਏ ਨੇ। ਕਈ ਲੋਕਾਂ ਦੇ ਜਿਹੜੇ ਰਿਸ਼ਤੇਦਾਰ ਨੇ ਉਹ ਨਹੀਂ ਮਿਲ ਪਾ ਰਹੇ। ਇਸੇ ਦੇ ਚਲਦਿਆਂ ਜਿਹੜੇ ਹੁਣ ਤੱਕ ਅੰਕੜੇ ਸਾਹਮਣੇ ਆਏ ਨੇ, ਉਸ ਦੇ ਮੁਤਾਬਕ 400 ਦੇ ਕਰੀਬ ਲੋਕ ਅਜੇ ਵੀ ਇੱਥੇ ਫਸੇ ਹੋਏ ਨੇ ਤੇ ਮਰਨ ਵਾਲਿਆਂ ਦੀ ਗਿਣਤੀ ਜਿਹੜੀ ਹੈ, ਜਿਨ੍ਹਾਂ ਲੋਕਾਂ ਦੀ ਇਸ ਘਟਨਾ ਦੇ ਦੌਰਾਨ ਜਾਨ ਚਲੀ ਗਈ ਹੈ, ਉਹਨਾਂ ਦੀ ਗਿਣਤੀ ਵੱਧ ਕੇ 93 ਹੋ ਚੁੱਕੀ ਹੈ। ਅਜੇ ਵੀ 128 ਲੋਕ ਜਿਹੜੇ ਨੇ ਉਹ ਗੰਭੀਰ ਜ਼ਖਮੀ ਰੂਪ ਦੇ ਵਿੱਚ ਇੱਥੋਂ ਬਾਹਰ ਕੱਢੇ ਗਏ ਨੇ, ਜਿਨ੍ਹਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਸੈਂਕੜੇ ਲੋਕ ਉਹਨਾਂ ਦੇ ਫਸੇ ਹੋਣ ਦੀ ਆਸ਼ੰਕਾ ਹੈ, ਜਿਸ ਦੇ ਚਲਦਿਆਂ ਅਜੇ ਵੀ ਇੱਥੇ ਰਾਹਤ ਕਾਰਜ ਚਲਾਇਆ ਜਾ ਰਿਹਾ, ਜਿੱਥੇ ਆਪਦਾ ਮੋਚਨ ਬਲ ਦੇ ਜਵਾਨ ਇੱਥੇ ਤਾਇਨਾਤ ਨੇ, ਲਗਾਤਾਰ ਇੱਥੇ ਬਚਾਅ ਕਾਰਜ ਕਰ ਰਹੇ ਨੇ। ਦੂਸਰੇ ਪਾਸੇ ਭਾਰਤੀ ਹਵਾਈ ਫੌਜ ਦੇ ਹੈਲੀਕਾਪਟਰ ਦੀ ਮਦਦ ਲਈ ਜਾ ਰਹੀ ਹੈ ਲੋਕਾਂ ਨੂੰ ਬਾਹਰ ਕੱਢਣ ਦੇ ਲਈ, ਤੇ ਦੂਸਰੇ ਪਾਸੇ ਐਨਡੀਆਰਐਫ ਦੀਆਂ ਟੀਮਾਂ ਵੀ ਇੱਥੇ ਜੁਟੀਆਂ ਹੋਈਆਂ ਨੇ, ਲੋਕਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਰ ਤੋਂ ਦੱਸ ਦਈਏ ਕਿ ਜਿਹੜਾ ਕੇਰਲਾ ਦੇ ਵਾਇਨਾਡ ਜ਼ਿਲ੍ਹੇ ਦੇ ਚੁਰਲਮਾਲਾ ਇਲਾਕਾ ਹੈ, ਜਿੱਥੇ ਇਹ ਪੂਰੀ ਘਟਨਾ ਹੋਈ ਹੈ, ਇਸ ਦੇ ਨਾਲ ਜਿਹੜੇ ਹੋਰ ਇਲਾਕੇ ਵੀ ਜਿਹੜੇ ਪ੍ਰਭਾਵਿਤ ਹੋਏ ਨੇ, ਉੱਥੋਂ ਵੀ ਲੋਕਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤੇ ਹੁਣ ਜਿਹੜੀ ਪੁਸ਼ਟੀ ਹੋਈ ਹੈ, 93 ਲੋਕ ਦੱਸੇ ਜਾ ਰਹੇ ਨੇ ਜਿਨ੍ਹਾਂ ਦੀ ਜਾਨ ਚਲੀ ਗਈ ਹੈ। ਇਹ ਵੀ ਦੱਸ ਦਈਏ ਕਿ ਇਸ Landslide ਦੇ ਚਲਦਿਆਂ ਸਭ ਤੋਂ ਜ਼ਿਆਦਾ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਚੂਰਲਪਾਰਾ, ਵਿਲਾਰੀਮਾਲਾ, ਮੁੰਡਕਾਇਲ ਅਤੇ ਪੋਥੂਕਾਲੂ ਇਲਾਕੇ ਸ਼ਾਮਲ ਨੇ, ਜਿਹੜੇ ਸਭ ਤੋਂ ਵੱਧ ਪ੍ਰਭਾਵਿਤ ਹੋਏ ਨੇ। ਕੁਦਰਤੀ ਕਹਿਰ ਜਿਹੜਾ, ਕੁਦਰਤ ਦਾ ਕਹਿਰ ਜਿਹੜਾ ਹੈ, ਉਹ ਤਸਵੀਰਾਂ ਦੇ ਵਿੱਚ ਵੀ ਸਾਫ਼ ਦੇਖਿਆ ਜਾ ਰਿਹਾ ਹੈ। ਜਿਹੜੇ ਇਲਾਕੇ ਦੇ, ਹਾਲਾਂਕਿ ਇਸ ਤੋਂ ਪਹਿਲਾਂ ਵੀ ਜਿਹੜੀ ਹੈ ਇੱਥੇ ਇਸੇ ਇਲਾਕੇ ਦੇ ਵਿੱਚ ਅਜਿਹੀ ਘਟਨਾ ਜਿਹੜੀ ਹੈ ਬਾਰਿਸ਼ਾਂ ਦੇ ਮੌਸਮ ਦੇ ਵਿੱਚ ਹੋ ਚੁੱਕੀ ਹੈ, ਪਰ ਜੇਕਰ ਇਲਾਕੇ ਦੇ ਲੋਕਾਂ ਦੀ ਮੰਨੀਏ ਤਾਂ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਸੀ ਕਿ ਅਜਿਹੀ ਤਬਾਹੀ ਜਿਹੜੀ ਇਸ ਤੋਂ ਪਹਿਲਾਂ ਕਦੇ ਨਹੀਂ ਹੋਈ। ਭਾਰੀ ਮੀਂਹ ਜ਼ਰੂਰ ਪਿਆ, Landslide ਵੀ ਹੁੰਦੀ ਰਹੀ ਹੈ, ਕਿਉਂਕਿ ਇਲਾਕਾ ਅਜਿਹਾ ਹੈ ਕਿ ਇੱਥੇ ਪਹਾੜ ਜਿਹੜੇ ਨੇ ਉਹ ਲਗਾਤਾਰ 12 ਮਹੀਨੇ ਭੁਰਦੇ ਰਹਿੰਦੇ ਨੇ, ਤੇ ਜਦੋਂ ਮੀਂਹ ਪੈਂਦਾ ਹੈ ਤੇ ਮੀਂਹ ਦੇ ਪਾਣੀ ਦੇ ਵਿੱਚ ਮਿਲਣ ਦੇ ਕਾਰਨ ਜਿਹੜੀ ਪਹਾੜਾਂ ਦੀ ਮਿੱਟੀ ਹੈ ਉਹ ਫੈਲ ਜਾਂਦੀ ਹੈ, ਜਿਸ ਦੇ ਚਲਦਿਆਂ Landslide ਹੋ ਜਾਂਦਾ ਹੈ। ਪਰ ਇਲਾਕੇ ਦੇ ਲੋਕ ਕਹਿੰਦੇ ਨੇ ਕਿ ਅਜਿਹੀ ਤਬਾਹੀ ਇਸ ਤੋਂ ਪਹਿਲਾਂ ਕਦੇ ਨਹੀਂ ਸੀ ਹੋਈ ਜਿੰਨੀ ਤਬਾਹੀ ਇਸ ਵਾਰ ਹੋਈ ਹੈ। ਵਾਕਿਆ ਦੇ ਵਿੱਚ ਜਿਹੜੀ ਹੈ ਦਿਲ ਨੂੰ ਝੰਜੋੜ ਦੇਣ ਵਾਲੀ ਗੱਲ ਹੈ, ਕਿਉਂਕਿ ਇਸ ਘਟਨਾ ਦੇ ਚਲਦਿਆਂ, ਇਸ Landslide ਦੇ ਬਾਅਦ ਇਸੇ ਤਬਾਹੀ ਨੇ 93 ਲੋਕਾਂ ਦੀ ਹੁਣ ਤੱਕ ਜਾਨ ਲੈ ਲਈ ਹੈ। 128 ਲੋਕ ਗੰਭੀਰ ਜ਼ਖਮੀ ਨੇ, ਜਿਨ੍ਹਾਂ ਨੂੰ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ, ਤੇ ਅਜੇ ਵੀ ਸੈਂਕੜੇ ਲੋਕ ਇੱਥੇ ਫਸੇ ਹੋਏ ਨੇ ਜਿਨ੍ਹਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਤਸਵੀਰਾਂ ਦੇ ਵਿੱਚ ਐਨਡੀਆਰਐਫ ਦੇ ਜਵਾਨ ਨਜ਼ਰ ਆ ਰਹੇ ਨੇ ਤੇ ਨਾਲ ਹੀ ਆਪਦਾ ਮੋਚਨ ਬਲ ਦੇ ਜਵਾਨ ਜਿਹੜੇ ਨੇ ਉਹ ਲੱਗੇ ਹੋਏ ਨੇ, ਤੇ ਦੂਸਰੇ ਪਾਸੇ ਭਾਰਤੀ ਹਵਾਈ ਫੌਜ ਦੇ Helicopter ਦੀ ਮਦਦ ਲਈ ਜਾ ਰਹੀ ਹੈ। ਜਿਨ੍ਹਾਂ ਥਾਵਾਂ ਤੇ ਵਿਅਕਤੀ ਸਿੱਧੇ ਤੌਰ ਤੇ ਨਹੀਂ ਪਹੁੰਚ ਪਾ ਰਿਹਾ, ਉਸ ਨੂੰ Helicopter ਦੇ ਜ਼ਰੀਏ, Helicopter ਦੀ ਮਦਦ ਦੇ ਨਾਲ ਉੱਥੋਂ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਲਗਾਤਾਰ ਚੱਲ ਰਹੀਆਂ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।